ਮੈਂ 2 ਮਿੰਟ ਲਈ ਭਾਨਾ ਭਗੌੜਾ ਜੀ ਨੂੰ ਕਹੂੰਗਾ ਕਿ ਉਹ ਸਟੇਜ ਤੇ ਆਉਣ ਤੇ 2 ਮਿੰਟ ਲਈ ਆਪਣੀ ਗੱਲ ਰੱਖਣ।
ਸਕਦੀ। ਤੁਸੀਂ ਸ਼ਾਇਦ ਤੁਹਾਨੂੰ ਇਹ ਗੱਲ ਯਾਦ ਨਹੀਂ ਆ, ਆਪਾਂ ਹਜੇ ਭੋਗ ਨਹੀਂ ਪਾਇਆ ਸੀ, ਜਿਹਦੇ ਆਪਾਂ ਨੂੰ ਇੱਥੋਂ ਵੀ ਉਸ ਵੇਲੇ ਆਪਾਂ ਤਾਂ ਦੱਬੇ ਹੋਏ ਸੀ, ਦੱਬੇ ਬੇਸ਼ੱਕ ਅੱਜ ਵੀ ਹੋਏ।
ਕਾਂਗਰਸ ਪਾਰਟੀ ਦੇ ਵਿੱਚ ਜੀਤ ਮਹਿੰਦਰ ਸਿੰਘ ਸਿੱਧੂ ਨੇ। ਸਾਡੇ ਬਹੁਤ ਸਾਰੇ ਕੁਝ ਬੰਦੇ, ਜਦੋਂ ਅਸੀਂ ਆਪ ਇਲੈਕਸ਼ਨ ਲੜਨੀ ਹੁੰਦੀ ਹੈ, ਉਦੋਂ ਅਸੀਂ ਕਾਂਗਰਸ
ਲੋਕ ਸਭਾ ਦਾ ਵੀ ਪੁੱਲ ਵੱਜ ਚੁੱਕਿਆ ਤੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਲਗਾਤਾਰ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਮੌਜੂਦ ਹਾਂ, ਤਾਂ ਉੱਥੇ ਲੋਕਾਂ ਦਾ ਕੀ ਕਹਿਣਾ। ਮੇਰੇ ਨਾਲ ਜੀਤ ਮਹਿੰਦਰ ਸਿੰਘ ਮੌਜੂਦ ਨੇ। ਜੀਤ ਮਹਿੰਦਰ ਸਿੰਘ ਜੀ, ਲਗਾਤਾਰ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚੇ ਸਰ, ਕਿਸ ਤਰ੍ਹਾਂ ਦਾ ਰੁਝਾਨ ਮਿਲ ਰਿਹਾ?
ਤਾਂ ਤੁਸੀਂ ਦੇਖ ਹੀ ਲਿਆ ਜਿਸ ਤਰੀਕੇ ਨਾਲ ਲੋਕਾਂ ਦਾ ਪਿਆਰ ਤੇ ਲੋਕਾਂ ਦਾ ਸਾਥ ਮਿਲ ਰਿਹਾ ਹੈ, ਤੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਜਿੱਤ ਵਾਲੇ ਪਾਸੇ ਅਸੀਂ ਜਾ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੋਈ ਹੈ ਕਿ ਅੱਜ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ, ਸਿੱਧੂ ਮੂਸੇਵਾਲੇ ਦੇ ਬਜ਼ੁਰਗਾਂ ਨੇ, ਸਰਦਾਰ ਬਲਕੌਰ ਸਿੰਘ ਨੇ ਤੇ ਚਮਕੌਰ ਸਿੰਘ ਨੇ ਬਹੁਤ ਵੱਡਾ ਇਕੱਠ ਕਰਕੇ ਇੱਕ ਵਿਸ਼ਵਾਸ ਦਵਾਇਆ, ਇੱਕ ਸੁਨੇਹਾ ਭੇਜਿਆ ਸਮੁੱਚੇ ਪੰਜਾਬ 'ਚ, bathinda ਪਾਰਲੀਮੈਂਟ 'ਚ, ਕਿ ਸਿੱਧੂ ਮੂਸੇਵਾਲੇ ਦਾ ਸਾਰਾ ਪਰਿਵਾਰ ਕਾਂਗਰਸ ਨਾਲ ਤੇ ਜੀਤ ਮਹਿੰਦਰ ਸਿੰਘ ਨਾਲ ਡਟ ਕੇ ਖੜਾ ਹੈ।
ਪਰ ਕੱਲ੍ਹ ਤਾਂ ਜਦੋਂ ਪਤਾ ਲੱਗਿਆ ਕਿ ਸਿੱਧੂ ਮੂਸੇਵਾਲੇ ਦੇ ਘਰ ਇੱਕ ਵਰਕਰ ਮੀਟਿੰਗ ਰੱਖੀ ਗਈ ਹੈ, ਤਾਂ ਪੂਰੀ ਸਿਆਸਤ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਕਿਵੇਂ ਦੇਖਦੇ ਹੋ, ਚਰਚਾ ਬਣੀਆਂ ਹੋਈਆਂ ਰਾਜਨੀਤਿਕ ਦਲਾਂ ਦੇ ਵਿੱਚ, ਵੱਡੇ ਵੱਡੇ ਬਿਆਨ ਦੇ ਰਹੇ ਨੇ, ਕਿਵੇਂ ਦੇਖਦੇ?
ਨਹੀਂ, ਦੇਖਣਾ ਕੀ ਹੈ ਇਹਦੇ 'ਚ, ਸਾਨੂੰ ਤਾਕਤ ਮਿਲੀ ਹੈ, ਬਜ਼ੁਰਗਾਂ ਦਾ ਆਸ਼ੀਰਵਾਦ ਮਿਲਿਆ, ਸੋ ਇਹਦੇ 'ਚ ਦੇਖਣ ਦੀ ਗੱਲ ਹੈ। ਇੱਕ ਕਾਰਵਾਂ ਚੱਲ ਰਿਹਾ ਹੈ, ਉਹਦੇ 'ਚ ਹੋਰ ਵਾਧਾ ਹੋਇਆ ਤੇ ਆਈਂ ਹੌਲੀ ਹੌਲੀ ਵਾਧਾ ਹੁੰਦੇ ਅਸੀਂ ਇੱਕ ਬਹੁਤ ਵੱਡੀ ਜਿੱਤ ਵਾਲੇ ਪਾਸੇ ਜਾ ਰਹੇ ਹਾਂ।
ਪਰ ਇੱਥੇ ਲੱਗਦਾ ਸੀ ਕਾਂਗਰਸ ਦੇ ਲਗਾਤਾਰ ਗੁੱਟਬਾਜ਼ੀ ਸਾਹਮਣੇ ਆਉਂਦੀ ਸੀ ਵੀ ਉਹ ਸ਼ਹਿਰਾਂ ਦੇ ਵਿੱਚ ਗੁੱਟ ਬਣੇ ਹੋਏ ਨੇ, ਤਾਂ ਉੱਥੇ ਹੀ ਲਗਾਤਾਰ
ਅਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਕਾਂਗਰਸ ਇੱਕ ਹੈ, ਕੋਈ ਗੁੱਟਬਾਜ਼ੀ ਨਹੀਂ ਹੈ, ਇਹ ਸਿਰਫ ਇੱਕ ਮੀਡੀਆ ਦੀ ਕ੍ਰੀਏਸ਼ਨ ਹੈ ਜਿਹੜੀ ਕਿ ਹੁਣ ਝੂਠੀ ਹੋ ਗਈ ਕਿ ਸਾਰੇ ਇਕੱਠੇ ਨੇ।
ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ?
ਮੁਕਾਬਲਾ ਜੀਤ ਮਹਿੰਦਰ ਦਾ ਕਿਸੇ ਨਾਲ ਨਹੀਂ, ਜੀਤ ਮਹਿੰਦਰ ਅੱਜ ਇੱਕ ਨੰਬਰ ਤੇ ਹੈ, ਇੱਕ ਨੰਬਰ ਤੇ ਰਹੇਗਾ।
ਤਾਂ ਬਿਲਕੁਲ ਜੀਤ ਮਹਿੰਦਰ ਹੈ ਜਿਹੜੇ ਉਹ ਇੱਕ ਨੰਬਰ ਤੇ ਨੇ, ਤਾਂ ਇੱਕ ਨੰਬਰ ਤੇ ਰਹਿਣਗੇ। ਤਾਂ ਲਗਾਤਾਰ ਸਿੱਧੂ ਮੂਸੇਵਾਲੇ ਦੀਆਂ ਹਵੇਲੀ ਦੀਆਂ ਤਸਵੀਰਾਂ ਨੇ, ਤਾਂ ਜਿੱਥੇ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਲਗਾਤਾਰ ਅੱਜ ਜੀਤ ਮਹਿੰਦਰ ਪਹੁੰਚੇ ਸੀ, ਤਾਂ ਲੋਕਾਂ ਨੇ, ਕਾਂਗਰਸ ਵਰਕਰਾਂ ਨੇ ਵੱਡਾ ਹੁੰਗਾਰਾ ਵੀ ਦਿੱਤਾ ਹੈ। ਤਾਂ ਕੀ ਕਹਿਣਾ, ਆਉਣ ਵਾਲੇ ਦਿਨਾਂ ਦੇ ਵਿੱਚ ਰੁਝਾਨ ਆਉਣਗੇ? ਸਿੱਧੂ ਮੂਸੇਵਾਲੇ ਦੀ ਬਾਹਰ ਦੀ ਹਵੇਲੀ ਦੀ ਤਸਵੀਰ, ਤਾਂ ਇਹ ਵੱਡਾ ਲੋਕਾਂ ਦਾ ਇਕੱਠ ਸੀਗਾ ਤੇ ਇੱਥੇ ਵੱਡੇ ਲੋਕਾਂ ਨੇ ਵੱਡੇ ਤੌਰ ਦੇ ਉੱਤੇ ਜੀਤ ਮਹਿੰਦਰ ਦੇ ਨਾਲ ਆਪਦਾ ਹਾਂ 'ਚ ਹਾਂ ਪਾ ਕੇ ਸਮਰਥਨ ਦਿੱਤਾ ਹੈ। ਬਣੇ ਰਹੋ Punjab Haryana live ਨਾਲ, ਧੰਨਵਾਦ।